ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, mankirat aulakh ਦਾ ਟਰੈਕਟਰ ਦਾਨ ਕਰਨ ਦਾ, ਪੈਸੇ ਦਾਨ ਕਰਨ ਦਾ ਤੇ ਸਾਰੀ ਸੇਵਾ ਦਾ ਕੱਚਾ ਚਿੱਠਾ ਖੋਲ੍ਹ ਕੇ ਰੱਖਤਾ ਭਾਈ ਇਸ ਬੰਦੇ ਨੇ। ਇੱਕ ਮੇਰੀ ਉਹ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਜਿਹੜੇ ਦੋ ਕੁ ਗੱਲਾਂ ਸੁਣ ਕੇ ਹੀ ਨਾ ਵੀਡੀਓ ਦੇ ਵਿੱਚੋਂ ਆ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਕਮੈਂਟਾਂ 'ਚ ਜਾਂ ਫਿਰ ਪੁੱਠਾ ਸਿੱਧਾ ਬੋਲਦੇ ਨੇ। ਉਹ ਇਹ ਮਾੜਾ ਮੋਟਾ ਪੂਰੀ ਗੱਲ ਸੁਣ ਲਿਆ ਕਰੋ ਵਿਦਵਾਨ ਸਾਹਿਬ ਜੀ, ਇੰਨੇ ਕਾਹਲੇ ਨਾ ਚੱਲਿਆ ਕਰੋ। ਕਈ ਤਾਂ ਪਤਾ ਨਹੀਂ ਘਰ ਵਾਲੀ ਨਾਲ ਲੜੇ ਹੁੰਦੇ ਨੇ, ਘਰੇ ਲੜੇ ਹੁੰਦੇ ਨੇ, ਉਹ ਦੋ ਕੁ ਗੱਲਾਂ ਸੁਣ ਕੇ ਦੇ ਗਾਲ ਲੈ ਗਾਲ। ਹੁਣ ਪਹਿਲਾਂ ਆਹ ਭਾਈ ਸਾਹਿਬ ਦੀ ਗੱਲ ਸੁਣੋ, ਫਿਰ ਮੈਂ ਇਹਦਾ ਜਵਾਬ ਦਊਂਗਾ। ਉਹ ਜਵਾਬ ਸੁਣ ਕੇ ਜੋ ਮਰਜ਼ੀ ਲਿਖ ਦਿਓ ਕਮੈਂਟਾਂ 'ਚ।
ਆ ਕਿਹਦੀ ਗੱਲ ਕਰਦੇ ਜਿਹੜਾ ਟਰੈਕਟਰ ਵੰਡਦਾ ਫਿਰਦਾ? mankirat aulakh। ਇਹਨੂੰ ਪੁੱਛੋ, ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਰਾਜਨੀਤੀ 'ਚ ਨਾ ਆਵੇ ਤਾਂ ਮਿੱਤਰ ਮੈਨੂੰ ਥੱਲੇ ਕਰ ਦੀਂ। ਇਹ ਰਾਜਨੀਤੀ ਦਾ ਹਿੱਸਾ ਹੈ। ਭਗਵੰਤ ਮਾਨ ਨੂੰ ਹਸਪੀਟਲ ਬੈਠੇ ਬੈਠੇ ਨੂੰ mankirat aulakh ਦਿਖ ਗਿਆ, ਵੀਡੀਓ ਕਾਲ ਆ ਗਈ।
ਇੰਨੀਆਂ ਜਥੇਬੰਦੀਆਂ ਜਾਂ ਇੰਨੀਆਂ ਐਨਜੀਓ ਸੇਵਾ ਕਰ ਰਹੀਆਂ ਨੇ, ਉਹਨਾਂ ਨੂੰ ਹੱਲਾਸ਼ੇਰੀ ਨਹੀਂ ਦਿੱਤੀ ਗਈ।
ਮੈਂ ਕਹਿੰਦਾ ਬ੍ਰਦਰ, ਇਹ ਰਾਜਨੀਤੀ ਦਾ ਹਿੱਸਾ ਹੈ। ਉਹ ਕਹਿੰਦਾ ਨਾ ਮੈਨੂੰ ਚਸਕਾ ਪੈ ਗਿਆ। ਉਹ ਮਿੱਤਰ, ਤੈਨੂੰ ਚਸਕਾ ਚੁਸਕਾ ਕੋਈ ਨਹੀਂ ਪਿਆ ਤੈਨੂੰ, ਸਮਝ ਲੱਗ ਗਈ? ਤੈਨੂੰ ਚਸਕਾ ਹੁਣ ਰਾਜਨੀਤੀ ਦਾ ਹੈ। ਇਹ ਤੈਨੂੰ ਉਂਗਲ ਚੜ੍ਹੀ ਆ, ਉਂਗਲ ਕੀ ਮੈਂ ਕਹਿੰਦਾ ਚੱਪਾ ਹੀ ਪੂਰਾ ਚੜ੍ਹ ਗਿਆ ਨਾ, ਸਮਝ ਲੱਗ ਗਈ? ਇਹ ਤੈਨੂੰ ਚੱਪਾ ਚੜ੍ਹਿਆ ਮਿੱਤਰ ਤੈਨੂੰ, ਇਸ ਕਰਕੇ ਤੂੰ ਅੱਗੇ ਆ ਗਿਆ ਮੇਰੇ ਵੀਰ, ਹੋਰ ਗੱਲ ਕੋਈ ਨਹੀਂ ਆ।
ਲਓ ਜੀ, ਇਹ ਭਾਈ ਸਾਹਿਬ ਨੇ ਜੋ ਕਹਿਣਾ ਸੀ ਕਹਿਤਾ, ਹੁਣ ਆਪਾਂ ਇਹਦਾ ਜਵਾਬ ਦਿੰਨੇ ਆ। ਭਾਈ ਸਾਹਿਬ, ਮੈਨੂੰ ਇਹ ਦੱਸੋ ਵੀ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇਵਾਲੇ ਨੂੰ ਵੀ ਜਾਨ ਤੋਂ ਮਾਰਨ ਦੀਆਂ ਧਮਕੀਆਂ ਆਉਂਦੀਆਂ ਰਹੀਆਂ, ਐਂਡ ਤੇ ਆ ਕੇ ਉਹ ਮੁਕਾ ਵੀ ਦਿੱਤਾ ਗਿਆ ਬੰਦੇ ਨੂੰ। ਤੇ ਉਹ ਵੋਟਾਂ 'ਚ ਕਿਉਂ ਖੜਿਆ ਸੀ? ਕਿਉਂਕਿ ਉਹਨੂੰ ਪਤਾ ਸੀ ਕਿ ਜੇ ਮੈਂ ਐਮਐਲਏ ਬਣ ਜਾਂਦਾ ਤਾਂ 5 ਸਾਲ ਤੱਕ ਘੱਟੋ ਘੱਟ ਮੈਨੂੰ ਕੋਈ ਹੱਥ ਨਹੀਂ ਲਾਊਗਾ, ਕਿਉਂਕਿ ਕਿਸੇ ਵੀ ਗੈਂਗਸਟਰ ਦੀ ਹਿੰਮਤ ਨਹੀਂ ਕਿ ਉਹ ਐਮਐਲਏ ਨੂੰ ਜਾਂ ਕਿਸੇ ਪੁਲਿਸ ਅਫਸਰ ਨੂੰ ਜਾਂ ਪੁਲਿਸ ਵਾਲੇ ਨੂੰ ਮਾਰ ਸਕੇ। ਤੇ ਹੁਣ ਇਹੀ ਥ੍ਰੈਟ mankirat aulakh ਨੂੰ ਆ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ। ਕੀ ਗੱਲ ਬਈ, ਉਹਨੂੰ ਆਪਣੀ ਜਾਨ ਬਚਾਉਣ ਦਾ ਕੋਈ ਹੱਕ ਨਹੀਂ? ਜੇ ਉਸ ਨੂੰ ਲੱਗਦਾ ਕਿ ਵੋਟਾਂ ਦੇ ਵਿੱਚ ਖੜ੍ਹਾ ਹੋ ਕੇ ਮੈਨੂੰ ਲੋਕ ਜਿਤਾ ਦੇਣਗੇ ਤਾਂ ਉਸ ਦੀ ਜਿਹੜੀ ਜਾਨ ਹੈ ਉਹ ਬਚੀ ਰਹੂਗੀ, ਘੱਟੋ ਘੱਟ 5 ਸਾਲ ਤਾਂ ਉਹਨੂੰ ਫਿਰ ਡੱਕਾ ਵੀ ਫਿਕਰ ਨਹੀਂ ਹੋਣਾ। ਜਦੋਂ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਫਿਰ ਕਹਿ ਦਿੰਦੇ ਨੇ ਜੀ ਓਹੋ ਯਾਰ ਅਸੀਂ ਇਹਨੂੰ ਵੋਟਾਂ ਕਿਉਂ ਨਹੀਂ ਪਾਈਆਂ, ਅਸੀਂ ਤਾਂ ਜਿਤਾ ਹੀ ਦਿੰਦੇ, ਵਿਚਾਰਾ ਬਚ ਜਾਂਦਾ। ਪਹਿਲਾਂ ਸਿੱਧੂ ਦੀ ਉਦਾਹਰਨ ਸਭ ਨੂੰ ਪਤਾ ਹੈ। ਮੈਂ ਤਾਂ ਇਹ ਕਹਿਣਾ ਕਿ ਕੱਲ੍ਹ ਨੂੰ ਨਾ ਜੇ mankirat aulakh ਵੋਟਾਂ ਦੇ ਵਿੱਚ ਖੜ੍ਹਾ ਹੁੰਦਾ ਤਾਂ ਉਸ ਨੂੰ ਖੁੱਲ੍ਹੇ ਦਿਲ ਨਾਲ ਵੋਟਾਂ ਪਾਇਓ, ਕਿਉਂਕਿ ਉਹ ਵੀ ਕਿਸੇ ਬੱਚੇ ਦਾ ਪਿਓ ਆ, ਮਾਂ ਦਾ ਪੁੱਤ ਹੈ, ਕਿਸੇ ਦਾ ਪਤੀ ਹੈ, ਕਿਸੇ ਦਾ ਭਰਾ, ਤੇ ਸਭ ਤੋਂ ਵੱਡੀ ਗੱਲ ਉਹ ਇੱਕ ਇਨਸਾਨ ਹੈ ਯਾਰ। ਚਾਹੇ ਉਹ ਵੋਟਾਂ ਦੇ ਲਾਲਚ ਨੂੰ ਕਹਿ ਲਓ ਜਾਂ ਕਿਵੇਂ ਵੀ ਕਹਿ ਲਓ, ਸੇਵਾ ਕਰ ਰਿਹਾ, ਸੇਵਾ ਤਾਂ ਕਰ ਰਿਹਾ ਨਾ। ਬਹੁਤ ਘਰਾਂ ਦੇ ਦੀਵੇ ਤਾਂ ਉਹਨੇ ਚੱਲਦੇ ਕਰਤੇ, ਰੋਟੀ ਲਾਤੇ, ਘਰ ਬਣਾ ਕੇ ਦੇਤੇ। ਇਹ ਵਿਦਵਾਨੀਆਂ ਆਪਦੇ ਕੋਲ ਰੱਖਿਆ ਕਰੋ। ਉਹਨੂੰ ਪਤਾ ਜਿਹਨੂੰ ਥ੍ਰੈਟ ਆਉਂਦੇ ਨੇ, ਦਿਨ ਰਾਤ ਕਾਲਾਂ ਆਉਂਦੀਆਂ ਨੇ, ਉਹਨੂੰ ਪਤਾ ਹੈ ਵੀ ਜੇ ਮੈਂ ਸਰਕਾਰ 'ਚ ਵੜ ਜਾਊਂਗਾ ਤਾਂ ਮੈਂ ਬਚਿਆ ਰਹੂੰਗਾ। ਠੀਕ ਹੈ, ਲੱਗਦਾ ਤਾਂ ਮੈਨੂੰ ਵੀ ਇਹੀ ਆ, ਜਦੋਂ ਭਗਵੰਤ ਮਾਨ ਨਾਲ ਵੀਡੀਓ ਕਾਲ ਹੋਈ ਮੈਂ ਵੀ ਸੋਚਿਆ ਸੀ ਕਿ mankirat aulakh ਦਾ ਮੂਡ ਬਣਦਾ ਜਾਂਦਾ ਕਿ ਮੈਂ ਆਉਣ ਵਾਲੇ ਇਲੈਕਸ਼ਨਾਂ 'ਚ ਖੜ੍ਹਾ ਹੋਊਂਗਾ, ਪਰ ਇਸ ਵਿੱਚ ਮਾੜਾ ਕੀ ਆ ਯਾਰ? ਉਸ ਨੂੰ ਪਤਾ ਹੈ ਜਿਹੋ ਜਿਹੀ ਉਹਦੀ ਲਾਈਫ ਚੱਲ ਰਹੀ ਹੈ, ਉਹਨੂੰ ਸਖਤ ਜ਼ਰੂਰਤ ਹੈ ਕਿਸੇ ਨਾ ਕਿਸੇ ਪਾਵਰ ਦੇ ਵਿੱਚ ਆਉਣ ਦੀ। ਨਹੀਂ ਤਾਂ ਸਾਰੀ ਜ਼ਿੰਦਗੀ ਯਾਰ ਤੁਸੀਂ ਦੇਖੋ, ਤੁਸੀਂ ਨਾ ਪੂਰੀ ਜ਼ਿੰਦਗੀ ਆਪਦੇ ਨਾਲ 10-10 ਗੱਡੀਆਂ ਦਾ ਕਾਫਲਾ ਲੈ ਕੇ ਚੱਲ ਕੇ ਦੇਖੋ, ਤੁਹਾਨੂੰ ਬੇਚੈਨੀ ਹੋਣ ਲੱਗ ਜੂ, ਕਿਉਂਕਿ ਹਰ ਬੰਦਾ ਪ੍ਰਾਈਵੇਸੀ ਚਾਹੁੰਦਾ। ਤੇ ਜਦੋਂ 24 ਘੰਟੇ ਆਲੇ ਦੁਆਲੇ ਗਨਮੈਨ ਹੋਰ ਬੰਦਿਆਂ ਨਾਲ ਘਿਰਿਆ ਰਹਿੰਦਾ ਉਹ ਨਾ, ਤਾਂ ਉਹਨੂੰ ਕਦੇ ਤਾਂ ਯਾਰ ਆਪਣੀ ਪਰਸਨਲ ਸਪੇਸ ਚਾਹੀਦੀ ਆ ਕਿ ਮੈਂ ਇਕੱਲਾ ਜਾ ਸਕਾਂ, ਰਿਸ਼ਤੇਦਾਰੀਆਂ 'ਚ ਵੀ ਜਾਣਾ, ਹੋਰ ਵੀ ਕਿਤੇ ਜਾਣਾ। ਮਤਲਬ ਇੰਨੇ ਬੰਦਿਆਂ ਨੂੰ ਨਾਲ ਲੈ ਕੇ ਚੱਲਣਾ ਕੋਈ ਸੌਖਾ ਕੰਮ ਨਹੀਂ। ਕਈ ਲੋਕਾਂ ਲਈ ਤਾਂ ਇਹ ਕਹਿੰਦੇ ਨੇ ਜੀ ਚੜ੍ਹਾਈ ਹੈ, ਇੰਨੇ ਗਨਮੈਨ, ਇੰਨੀਆਂ ਗੱਡੀਆਂ, ਪਰ ਜਿਨ੍ਹਾਂ ਨਾਲ ਇੰਨੀਆਂ ਗੱਡੀਆਂ ਤੇ ਗਨਮੈਨ ਚੱਲਦੇ ਨੇ ਨਾ, ਉਹਨਾਂ ਤੋਂ ਪੁੱਛ ਕੇ ਦੇਖੋ ਵੀ ਉਹਨਾਂ ਦੀ ਲਾਈਫ ਕਿਹੋ ਜਿਹੀ ਆ। ਆ ਜਿਹੜੇ ਬੰਦਿਆਂ ਨੇ ਨਾ ਪਹਿਲੀਆਂ ਦੋ mankirat aulakh ਵਾਲੀਆਂ ਵੀਡੀਓ ਤੇ ਮੈਨੂੰ ਗੰਦਮੰਦ ਬੋਲਿਆ, ਉਹ ਵੀ ਜਾ ਕੇ ਹੁਣ ਪੂਰੀਆਂ ਦੇਖ ਲਿਓ। ਹੁਣ ਕਰੋ ਕਮੈਂਟ, ਹੁਣ ਤੁਹਾਤੋਂ ਕੀਤਾ ਵੀ ਨਹੀਂ ਜਾਣਾ ਹੱਕ 'ਚ। ਗਾਲ ਕੱਢਣ ਵੇਲੇ ਤੁਹਾਡੇ ਗੁੱਠੇ ਚੱਲਦੇ ਨੇ। ਜਿਹਨੂੰ ਜਾਣਕਾਰੀ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।